ਪਰਹੇਜ਼ ਕਰੋ ਤੇ ਮੈਂ ਕਿਹਾ ਯਾਰ।
ਅੱਛਾ, ਗੋਡਾ ਠੀਕ ਆ ਹੁਣ?
ਗੋਡੇ ਤਾਂ ਠੀਕ ਨੇ।
ਅੱਛਾ, ਸੱਟ ਜੀ ਵੱਜੀ ਤੇਰੇ?
ਉਹ ਛੱਟ ਦੇ ਯਾਰ, ਪੇਪਰਾਂ 'ਚ ਦੁਖਣ ਲੱਗ ਜਾਂਦੇ ਆ ਕਿਤੇ ਕਿਤੇ।
ਅੱਛਾ।
ਮੈਂ ਕਿਹਾ ਭਾਈ ਤੂੰ ਸਿਆਣਾ ਹੀ ਆ, ਉਮਰ ਬਹੁਤ ਹੋ ਗਈ ਯਾਰ।
ਉਮਰ ਭੈਣ ਦੀ ਕਿੰਨੀ ਕੁ ਹੋ ਗਈ?
ਪੰਜਾਹ ਸੱਠ ਸਾਲ ਦੀ ਉਮਰ ਹੋ ਗਈ।
ਉਹ ਇੰਨੀ ਕਿੱਥੇ ਹੋ ਗਈ, ਇੱਧਰ ਆ ਜਾ। ਹੋਰ?
ਠੀਕ ਆ।
ਪੰਜਾਹ ਸੱਠ ਸਾਲ ਦੀ ਤਾਂ ਨਹੀਂ ਹੋਈ।
ਤਾਂ ਯਾਰ ਭੈਣ ਦੀ ਪੈਨਸ਼ਨ ਪੁਲਸਣ ਬਣਾਉਣੀ ਤੀ ਯਾਰ, ਬੱਚੀ ਹੋ ਰਹਿੰਦੀ ਆ ਮੇਰੀ।
ਕਿਉਂ, ਪੈਨਸਲ ਕਿੰਨੀ ਉਮਰ ਹੈ?
ਉਮਰ ਮੇਰੀ ਖਾਸ ਚਿਰ ਦੀ ਆ, ਪੰਜਾਹ ਸਾਲ ਤੋਂ ਤਾਂ ਉੱਤੇ ਆ ਮੈਂ।
ਫਿਰ ਸੱਠ ਸਾਲ ਦੀ ਲੱਗਦੀ ਆ ਮੈਨੂੰ।
ਫਿਰ ਮੈਨੂੰ ਸੱਠ ਦੀ ਹੂੰ ਮੈਂ।
ਅੱਛਾ।
ਫਿਰ ਮੈਂ ਕਿਹੜਾ ਗਿਣਿਆ ਕਿ ਮੈਂ ਤੈਨੂੰ ਮੋਟਾ ਜਿਹਾ ਹਿਸਾਬ ਹੀ ਦੱਸਦਾ ਵੀ ਸੱਠ ਦੇ ਲਵੀ ਆ।
ਜੇ ਫਿਰ ਸੱਠ ਦੇ ਨੇੜੇ ਫਿਰ ਤਾਂ ਕਹਿ ਦਾਂਗੇ ਸਰਪੰਚ ਨੂੰ।
ਕਾਹੇ ਸਰਪੰਚ ਪੈਨਸ਼ਨ ਬੰਨਣੀ ਆਪਾਂ ਨੇ, ਹੋਰ ਸੱਠ ਦੇ ਲਵੇ ਆ ਮੈਂ ਬਾਈ।
ਅੱਛਾ।
ਹਾਂ।
ਚਾ ਫਿਰ ਤਾਂ ਬਣਾ ਦਾਂਗੇ। ਹੈਗਾ ਆਧ- ਆਧਾਰ ਕਾਰਡ?
ਹੋਰ ਹੈਗਾ ਆਧਾਰ ਕਾਰਡ।
ਉਹ ਤੇ ਕਿੰਨਾ ਜਨਮ ਲਿਖਿਆ?
ਉਹ ਜਮਾ ਪੰਜ ਸਾਲ ਦਾ ਫਰਕ ਆ, ਮੇਰੇ ਦੱਸਣ 'ਚ ਫਰਕ ਪੈ ਗਿਆ।
ਅੱਛਾ।
ਦਸ ਦਿਨਾਂ ਮੈਂ ਉਮਰ ਘੱਟ ਦੱਸ ਬੈਠਾ ਯਾਰ।
ਅੱਛਾ।
ਉੱਥੇ ਜਿੱਦੇ ਦੇਖਦੀ।
ਹਾਂ।
ਹਾਂ, ਉਮਰ ਮੇਰੀ ਇੱਥੇ ਆ।
ਅੱਛਾ, ਫਿਰ ਸਹੀ ਉਮਰ ਹੋਰ ਆ ਗਈ।
ਸਹੀ ਉਮਰ ਹੋਰ ਆ ਮੇਰੀ ਬੰਦੇ ਦੀ, ਮੈਂ ਦੱਸਣ 'ਚ ਫਰਕ ਪੈ ਗਿਆ ਮੇਰਾ ਦਸ ਦਿਨਾਂ ਦਾ। ਮੈਂ ਤਾਂ ਪੰਜਾਹ ਸਾਲ ਤੋਂ ਉੱਤੇ ਆ ਤੈਨੂੰ ਬਈ ਯਾਰ। ਸੱਠ ਤੋਂ ਸੱਠ ਦੇ ਲਵੇ ਆ ਮੈਂ ਤਾਂ ਤੈਨੂੰ ਦੱਸਤੀ ਗੱਲ।
ਹਾਂ, ਇਹ ਤਾਂ ਇਹ ਇਹ ਤਾਂ ਗੱਲ ਹੈ।
ਆ ਮਰਬਾ ਬੰਦੀ ਨੂੰ ਕਿੰਨੇ ਸਾਲ ਹੋ ਗਏ?
ਹੋ ਗਏ ਹੋਣਗੇ ਅਣ ਤਰਤਾਲੀ ਤਰਤੂਲੀ ਸਾਲ ਹੋ ਗਏ।
ਮੈਂ ਸੱਤ ਸਾਲ ਦਾ ਸੀ ਉਦੋਂ। ਮੈਂ ਮੈਨੂੰ ਸਾਰੇ ਕੰਮ ਹੈ।
ਤਰਤਾਲੀ ਚ ਤਾਂ ਬਾਹਲੇ ਹੋ ਗਏ ਹੋਣਗੇ, ਵਾਹਵਾ ਹੋ ਗਏ। ਕਿੰਨੀ ਹੋ ਕਿੰਨੇ ਸਾਲ ਹੋ ਗਏ ਜੀ ਮਰੱਬਾਬੰਦੀ ਨੂੰ? ਨਾ ਨਾ ਜੀ, ਚਾਲੀ ਤੋਂ ਉੱਪਰ ਹੋ ਗਏ।
ਇਹ ਮੈਨੂੰ ਸਾਡੇ ਵਾਹਣ ਦਾ ਸਾਰਾ ਪਤਾ ਹੋ ਉੱਥੋਂ ਦਾ ਨੰਦਗੀ ਜਾਮਣ ਕੋਲੇ ਉੱਥੇ ਕਿੱਕਰ ਹੁੰਦੀ ਸਾਡੀ।
ਹਾਂ ਹਾਂ।
ਹੈਂ, ਸਾਡਾ ਹੋ ਉੱਥੇ ਪਰੇ ਹੁੰਦਾ ਸੀ ਕੇਰੀ ਕਿਸਣੀ ਜਾਣੇ, ਮੈਨੂੰ ਸਾਡੇ ਵਾਹਣ ਦੀ ਸੂਹ ਆ, ਸੱਤ ਅੱਠ ਸਾਲ ਦਾ ਤਾਂ ਹੋਊਗੀ।
ਅੱਛਾ।
ਹਾਂ
ਬਿਆਲੀ ਤਰਤਾਲੀ ਸਾਲ ਤੋਂ ਉੱਤੇ ਆ।
ਹਾਂ, ਉਹ ਹੈਗੀ ਉਮਰ ਮੇਰੀ ਐਡੀ, ਤੈਨੂੰ ਮੈਂ ਦੱਸ ਕੇ ਗੱਲ।
ਅੱਛਾ।
ਹਾਂ
ਹੋਰ ਫਿਰ? ਆ ਰੇੜਾ ਲਿਆਉਣ ਰੱਖਿਆ ਹੋਇਆ ਹੈ।
ਠੀਕ ਆ। ਰੇੜਾ ਮੇਰੇ ਕੋਲ ਬਲਦ ਬਾਈ ਇਕੱਲਾ ਹੀ ਆ, ਬਲਦ ਲਈ ਜਾਂਦੇ ਯਾਰ, ਤੇਲ ਰੋਜ਼ ਕਿੱਥੋਂ ਪਾਵਾਂਗੇ ਮਹਿੰਗਾ।
ਹੂੰ, ਨਹੀਂ ਜਿਹੜੇ ਬਈ ਬੰਦੇ ਸਕੂਟਰੀਆਂ ਜਿਹੀਆਂ ਆਹ ਲਈ ਫਿਰਦੇ ਆ।
ਯਾਰ ਮੈਨੂੰ ਸਰਦਾ ਨਹੀਂ ਬਲਦ ਬਿਨਾਂ ਯਾਰ। ਉਹ ਕਸੂਟਰੀ ਕਿਹੜੀ ਆ ਯਾਰ, ਸਕੂਟਰੀ ਯਾਰ ਇੱਥੇ ਤੂੰ ਤਾਂ ਚਲਾ ਲੇਗਾ, ਮੈਂ ਤਾਂ ਚਲਾਉਣ ਨਹੀਂ ਜਾਣਦਾ।
ਨਹੀਂ, ਉਹ ਵਧੀਆ ਵੀ ਨਹੀਂ।
ਉਹ ਕਿਹੜੀ ਚੀਜ਼ ਹੈ, ਚੈਲੰਜ ਖੜ ਜਾਂਦੀ ਆ।
ਹਾਂ, ਸਹੀ ਗੱਲ ਆ।
ਆਹ ਬਲਦ ਦਾ ਟੋਕਰੀ ਕੱਖਾਂ ਦੀ ਪਾ ਕੇ ਛੱਡ ਦਿੰਦਾ, ਸਾਰਾ ਦਿਨ ਇੱਥੇ ਹੁਣ ਲੈ ਜਾਂਦਾ ਨਾ, ਮੇਰਾ ਗੋਹਾ ਢੋਈ ਜਾਂਦਾ, ਖੇਤਾਂ ਰੇਹ ਦੀ ਢੇਰ ਲਾਈ ਜਾਂਦਾ।
ਹਾਂ, ਸਹੀ ਗੱਲ ਆ ਨਾ।
ਹੈਂ, ਇਹਦੇ ਮੈਂ ਦੱਸ ਨਹੀਂ ਸਕਦਾ, ਕਈ ਕਰੋੜਾਂ ਦਾ ਕੰਮ ਦੇ ਗਿਆ ਇਹ।
ਵਧੀਆ, ਕਿੱਥੋਂ ਲਿਆਂਦਾ ਸੀ ਇਹ?
ਇਹ ਤਾਂ ਉਹੀ ਆ ਗਿਆ ਸੀ ਰਮਤ ਹੀ ਆਪਣੇ ਕੋਲੇ।
ਅੱਛਾ।
ਇਹ ਕੁੱਤਿਆਂ ਦਾ ਮਾਰਿਆ ਇਹ ਆ ਗਿਆ, ਆਪਣਾ ਬਲਦ ਮਰਿਆ ਸੀ।
ਹਾਂ।
ਇਹ ਮੇਰੇ ਭਗਤ ਨੇ ਕੱਖ ਢੋਣੇ ਦੀ ਆਪਣੇ ਕੋਲੇ ਆਪ ਹੀ ਦੇਤਾ ਰੱਬ ਨੇ।
ਅੱਛਾ।
ਉਹਦੇ ਬਾਅਦ ਮੈਂ ਡੋਰ ਪਾ ਲਈ ਉਹਦੇ।
ਨਹੀਂ, ਵਧੀਆ ਹੈ ਨਾ।
ਮੈਂ ਡੰਗ ਲਾਈ ਜਾਂਦਾ ਵਿਚਾਰਾ ਆਪਣਾ ਵਧੀਆ।
ਇਹਦੀ ਵੀ ਖਾਸੀ ਉਮਰ ਹੋ ਗਈ ਉਹ।
ਹਾਂ, ਇਹ ਵੀ ਖਾਸੀ ਆ ਬਈ, ਵੀ ਤੈਨੂੰ ਮੈਂ ਦੱਸ ਕੇ ਗੱਲ ਉਹ ਮੈਂ ਘੱਟ ਦਾ ਦੇਖੀ ਆ।
ਹੂੰ।
ਸਰਪੰਚ ਨੂੰ ਜਾਣੀ ਆ ਮੇਰਾ ਕੰਮ ਕਹਿ ਕੇ ਮੇਰਾ ਪੈਨਸ਼ਨ ਪੁਲਸਣ ਦਾ ਕਰਾ ਦਿਓ।
ਕਰਾ ਦਾਂਗੇ।
ਹੈਂ, ਤੁਸੀਂ ਤਾਂ ਦੇਖ ਰੋਜ਼ ਫਿਰਦੇ ਹੋ, ਮੇਰੇ ਉਮਰ ਆਪਾਂ ਘੱਟ ਦੱਸਿਆ ਗਿਆ।
ਕੋਈ ਗੱਲ ਨਹੀਂ।
ਹਾਂ, ਜੇ ਇਹਨੂੰ ਕਹਿਣਾ ਗੁਰਮੀਤ ਨੂੰ, ਮੈਂ ਆਪਾਂ ਕਹੀ ਮੈਂ ਵੀ ਕਹਿ ਦੂੰ ਇਹਨੂੰ।
ਕਹਿ ਦਾਂਗੇ, ਕਹਿ ਦਾਂਗੇ।
ਹੈਂ, ਮੈਂ ਗੁਰਮੀਤ ਨੂੰ ਮੈਂ ਵੀ ਕਹਿ ਦੂੰ, ਰੋਜ਼ ਮਿਲਦਾ ਵੀ ਮੇਰਾ ਕੰਮ ਤਾਂ ਕਰਦੇ, ਮੈਂ ਕਹਿ ਤਾਂ ਦਿਆ ਕਰੂੰ ਵੀ ਚੇਤੂ ਕੇ ਸਰਪੰਚ ਹੁੰਦੇ ਸੀ, ਮੇਰੀ ਪੈਨਸ਼ਨ ਵੱਧੀ ਆ। ਮੈਂ ਮੈਂ ਵੀ ਕਹਿਣ ਜੋਗਰਾ ਹੋ ਜੂੰਗੀ, ਉਹਦੀ ਬੰਨੀ ਆ ਵਿਚਾਰੇ ਦੀ।
ਹਾਂ, ਸਹੀ ਗੱਲ ਆ, ਸਹੀ।
ਹੈਂ, ਹਾਂ, ਇਹਨੂੰ ਕਹਿ ਕੇ ਸਰਪੰਚ ਨੂੰ, ਮੈਂ ਸਰਪੰਚ ਨੂੰ ਰੱਖ ਲਾ।
ਨਹੀਂ, ਬਣਾ ਦਾਂਗੇ।
ਸਰਪੰਚ ਨੂੰ ਥੋੜ੍ਹਾ ਜਿਹਾ ਮੈਂ ਘੱਟ ਕਹਿ ਕੇ ਰਾਜੀ ਆ।
ਹਾਂ।
ਫਿਰ ਜਾਣੀ ਐ ਕਹਾਂਗੇ ਇਹਨਾਂ ਨੂੰ।
ਕਹਿ ਦਾਂਗੇ, ਕੋਈ ਚੱਕਰ ਨਹੀਂ।
ਹਾਂ ਹਾਂ, ਇਹਦਾ ਕਹਿੰਦੇ ਕੰਮ ਕਰਾਓ ਬਾਈ, ਇਹ ਉਸ ਐ ਕਹੀ ਤੂੰ ਬਸ ਤੂੰ ਜਾਂਦਾ ਉਹਨਾਂ ਰੋਜ਼।
ਹੂੰ ਹੂੰ ਸਹੀ ਗੱਲ ਆ।
ਹਾਂ
ਹੋਰ ਫਿਰ?
ਠੀਕ ਠੀਕ ਆ।
ਘੈਂਟ ਆ ਕੰਮ ਹੈ।
ਹਾਂ,
ਰੂਹ ਖੁਸ਼ ਹੋ ਜਾਂਦੀ ਬਈ ਤੈਨੂੰ ਮਿਲ ਕੇ।
ਉਹ ਰੂਹ ਯਾਰ ਆਪਾਂ ਗੱਲ ਹੀ ਰੂਹ ਵਾਲੀਆਂ ਕਰਾਂਗੇ ਤੇਰੇ ਨਾਲ, ਭੈਣ ਦੀ ਲਾਲੇ ਆਪਾਂ ਨੇ ਕੀ ਲੈ ਜਾਣਾ ਯਾਰ ਇੱਥੇ, ਦਿਨ ਕਿਹਦੀ ਆ, ਰਾਤ ਬਾਬਾ ਕਿਹਦੀ ਆ ਯਾਰ, ਕੀ ਲੈ ਜਾਣਾ ਇੱਥੇ ਕਮਲਿਆ।
ਆਏ ਹਾਏ। ਹਾਂ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਹਾਂ ਉਹ ਫਿਰ ਕੋਈ ਗੱਲ ਨਹੀਂ, ਆਪਾਂ ਤੈਨੂੰ ਦੱਸਤੀ ਕਰ।
ਕਰ ਲਾਂਗੇ ਗੱਲ।
ਬੂਟਾ ਕੱਪਾ ਕੋਈ ਮੈਨੂੰ ਹੋਰ ਦੇ ਦੀ ਕੋਈ ਲਾ ਲਾ।
ਦੇ ਦਾਂਗੇ, ਦੇ ਦਾਂਗੇ।
ਹਾਂ
ਤੈਨੂੰ ਬੂਟਾ ਵਧੀਆ ਦੇਵਾਂਗੇ।
ਆ ਵਧੀਆ ਦੇ ਜੀ ਕੋਈ ਲਾ ਦੂੰਗਾ ਇੱਥੇ ਮੈਂ, ਖਾ ਲੈਣਗੇ ਜਵਾਕ ਜੱਲਾ, ਨਵੀਂ ਰਹਿ ਜੂ ਇੱਥੇ, ਜਵਾਕ ਜੱਲਾ ਖਾਈ ਜਾਂਦਾ ਕੋਈ ਬੈਠਾ।
ਹਾਂ ਹਾਂ। ਤੈਨੂੰ ਪਹਿਲਾਂ ਵਾਲੇ ਬੂਟੇ ਬੜੇ ਵਧੀਆ ਦਿੱਤੇ ਸੀ ਨਿੰਬ ਹੈਗੇ ਆ।
ਉਹ ਹੈਗੇ। ਹਾਂ,
ਨਿੰਬੂ ਤੇ ਅਮਰੂਦ ਬਾਲੇ ਵਧੀਆ।
ਨਿੰਬੂ ਤਾਂ ਦਿੱਤਾ ਤਵੀਆਂ ਨੇ ਵੱਢ ਕੱਛ ਦੇ ਨਾਲ ਟਰੈਕਟਰ ਬਗਾਨਾ ਦੀ ਰਾਤ ਨੂੰ, ਮਰੂਦ ਤੇ ਹੋਰ ਸਾਰੇ ਉਹ ਜਿਵੇਂ ਖੜੇ ਨੇ।
ਹਾਂ ਹਾਂ। ਅੱਛਾ।
ਉਹ ਬਗਾਨਾ ਬੰਦਾ ਵੀ ਵੀਰੇ ਦਾ ਜਵਾਕ ਜਾਂਦੀ।
ਇੱਕ ਪਿਲਕਣ ਸੀ।
ਹਾਂ, ਉਹ ਵੀ ਵੱਢ ਗਿਆ ਕੋਈ ਤੇਰੀ ਤੇ ਦੱਸੀ ਜਾਂਦੀ ਵੱਢਤੀ ਕਿਸੇ ਨੇ ਉੱਤੋਂ ਵੱਢਤੀ ਤੀ।
ਅੱਛਾ। ਬਾਹਲੀ ਵਧੀਆ ਸੀ ਉਹ।
ਹਾਂ ਵੱਢ ਗਿਆ ਬਾਈ, ਮੈਂ ਕੀ ਦੱਸਾਂ ਗੱਲਾਂ ਤੂੰ। ਇਹ ਵੀਰੇ ਦਾ ਜਵਾਕ ਚਲਾਉਂਦੀ ਟਰੈਕਟਰ ਯਾਰ, ਉਹ ਕੁੜੀ ਚੋਰ ਦੇ ਜਵਾਕ ਨੇ ਤਵੀਆਂ ਨਾਲ ਦੇਖੀ ਨਹੀਂ ਮਗਰ ਉਹ ਉਹ ਚੌੜ ਵਾਲੀ ਕਰਦਾ ਕਹੋ, ਉਹਦੇ ਵਿੱਚ ਹੀ ਵੜ ਤੇ ਇੱਥੇ ਯਾਰ ਐ ਹੋਇਆ ਉਹ।
ਹਾਂ। ਪਤਾ ਨਹੀਂ ਲੱਗਿਆ ਉਹਨੂੰ। ਅੱਛਾ। ਅੱਛਾ।
ਹਾਂ ਵੀ ਹੁਣ ਦੇ ਦੀ ਚੰਗਾ ਲਾਵਾਂਗੇ ਹੋਰ ਵੀ।
ਚੰਗਾ ਚੰਗਾ।
ਹਾਂ ਮੈਂ ਠੀਕ ਆ, ਚੰਗਾ ਮੈਂ ਛੱਟ ਲਾਂ ਕੱਖ ਆ ਕਹੀਦੀ ਆਪਣਾ।
ਚੱਲ ਠੀਕ ਆ, ਕਰ ਲੈ ਕੰਮ ਬਾਈ। ਠੀਕ ਆ ਬਾਈ। ਉਹ ਕਹਿ ਦਾਂਗੇ।
ਮੈਂ ਕਹਿਣ ਜੋਗਰਾ ਹੋ ਜੂ ਵੀ ਸਾਡੇ ਥਕਾ ਸਰਪੰਚ ਬਣਿਆ ਦੀ ਸਾਡੀ ਪੈਨਸ਼ਨ ਬਣ ਗਈ।
ਹਮ, ਪੱਕਾ।
ਬਸ ਠੀਕ ਆ ਤੇਰੀ ਗੱਲ। ਹਾਂ ਬੰਦਾ ਵਧੀਆ, ਮੈਂ ਤਾਂ ਹੀ ਤਾਂ ਤੈਨੂੰ ਕਹਿਣਾ ਮੈਂ ਬਹੁਤ ਸਰਨਾ ਹਜੇ ਉਹ ਮੈਂ ਤੈਨੂੰ ਮੈਂ ਕਹਿੰਦੀ ਨਹੀਂ ਵਧੀਆ ਨੇ ਸਾਰੀ, ਇਹ ਤਾਂ ਆਪਣੇ ਨੇ ਬੰਦੇ ਵੀ ਇਹ ਕੰਮ ਤੁਹਾਡੇ ਕਰਨ ਦਾ ਬਾਈ।
ਉਹ ਬੰਦਾ ਵਧੀਆ। ਠੀਕ ਹੈ, ਠੀਕ ਹੈ। ਉਹ ਕੋ ਉਹ ਵੀ ਵਿਚਾਰੀ ਵਧੀਆ। ਹੂੰ ਹੂੰ ਹੂੰ। ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਗੱਲ।
ਬਸ ਠੀਕ ਆ, ਕੰਮ ਤੁਹਾਡੇ ਕਰਨ ਦਾ ਮੇਰਾ, ਇਹ ਕੰਮ ਕਰਕੇ ਦੋ ਮੇਰਾ।
ਓਕੇ। ਠੀਕ ਹੈ।
ਦੱਸਤੀ ਤੁਹਾਨੂੰ ਗੱਲ, ਜੇ ਵੋਟਾਂ ਵੇਲੇ ਭੱਜਿਆ ਉਹ ਦੱਸੋ ਵੀ ਕਿਤੇ ਪਾਸੇ ਹੋਰ ਗਿਆ ਹੈ, ਮੇਰਾ ਆਹ ਕੰਮ ਤਾਂ ਕਰਕੇ ਦੋ ਨਿਕਾ ਜਾ ਹੈ।
ਸਹੀ ਗੱਲ ਆ। ਸਹੀ। ਪੱਕਾ।
ਬਸ ਪੱਕਾ, ਬਸ ਠੀਕ।
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਬਸ।